ਲੰਘੇ ਦਿਨੀਂ ਕੋਰਟਸ ਦੇ ਵਿੱਚ, ਅਦਾਲਤਾਂ ਦੇ ਵਿੱਚ ਬਹੁਤ ਕੁਝ ਹੋਇਆ, ਬੜੇ ਮਸਲਿਆਂ ਦੇ ਉੱਤੇ ਬੜੇ ਸਾਰੇ ਫੈਸਲੇ ਸੁਣਾਏ ਗਏ ਨੇ ਔਰ ਉਹਨਾਂ ਫੈਸਲਿਆਂ ਦਾ ਕੀ ਵਜੂਦ ਹੈ, ਭਵਿੱਖ ਕੀ ਹੈ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਆਖਿਰ ਅਦਾਲਤਾਂ ਦੇ ਵਿੱਚ ਹੋਇਆ ਕੀ ਹੈ, ਇਸ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਲੰਘੇ ਦਿਨੀਂ ਅਦਾਲਤਾਂ ਦੇ ਵਿੱਚ ਜੋ ਕੁਝ ਹੋਇਆ, ਸ਼ੁਰੂਆਤ ਕਰਦੇ ਹਾਂ DIG harcharan singh bhullar ਤੋਂ। DIG ਭੁੱਲਰ ਵਾਲੇ ਕੇਸ ਦੇ ਵਿੱਚ ਸੀਬੀਆਈ ਦੇ ਵਿੱਚ ਦੁਬਾਰਾ ਪੇਸ਼ੀ ਸੀ ਔਰ ਪੇਸ਼ੀ ਦੌਰਾਨ ਦੋਵੇਂ ਜਣਿਆਂ ਨੂੰ ਇਵਨ ਪੇਸ਼ ਕੀਤਾ ਗਿਆ। ਕਹਿੰਦੇ ਬੜੀ ਗਹਿਮਾ ਗਹਿਮੀ ਹੋਈ ਹੈ, ਵਿਜੀਲੈਂਸ ਆਪਣਾ ਜ਼ੋਰ ਲਾਉਂਦੀ ਰਹੀ ਹੈ।
ਬਿਲਕੁਲ ਇਦਾਂ ਹੁੰਦਾ ਕਿ ਸਾਹਿਬ ਸਿੰਘ ਜੀ, ਜਦੋਂ ਕੱਲ ਪੇਸ਼ ਕੀਤਾ ਗਿਆ ਤੇ DIG ਭੁੱਲਰ ਵੱਲੋਂ ਦੋ ਵਕੀਲ ਪੇਸ਼ ਹੋਏ ਆ, ਜਿਹਨਾਂ ਇੱਕ ਤਾਂ ਇਹਨਾਂ ਦਾ ਐਚ ਐਸ ਧਨੋਆ ਨੇ, ਇੱਕ ਹੋਰ ਐਡਵੋਕੇਟ ਭੁੱਲਰ ਨੇ, ਦੋ ਪੇਸ਼ ਹੋਏ ਆ। ਉਸ ਤੋਂ ਇਲਾਵਾ ਕਿਸ਼ਨੂ ਵੱਲੋਂ ਵੀ ਇੱਕ ਐਡਵੋਕੇਟ ਆਪਣਾ ਅਲੱਗ ਪੇਸ਼ ਹੋਇਆ, ਕਿਸ਼ਨੂ ਸ਼ਾਰਦਾ ਵੱਲੋਂ, ਤੇ ਸੀਬੀਆਈ ਦੇ ਵਕੀਲ ਵੀ ਪੇਸ਼ ਹੋਏ ਆ, ਨਰਿੰਦਰ ਸਿੰਘ ਪੇਸ਼ ਹੋਏ ਆ। ਔਰ ਉਹਨਾਂ ਨੇ ਕੱਲ ਅਦਾਲਤ ਦੇ ਵਿੱਚ ਬੜੀ ਤਲਖੀ ਵੀ ਹੋਈ ਹੈ, ਤਿੱਖੀ ਬਹਿਸ ਵੀ ਹੋਈ ਹੈ। ਵਿਜੀਲੈਂਸ ਇਸ ਚੀਜ਼ ਦਾ ਜ਼ੋਰ ਪਾ ਰਹੀ ਸੀ, ਉਹਨਾਂ ਦੇ ਵਕੀਲ ਜਿਹੜੇ ਬਚਾਅ ਪੱਖ ਦੇ ਵਕੀਲ ਸੀਗੇ ਭੁੱਲਰ ਸਾਹਿਬ ਦੇ, ਇਹ ਕਹਿ ਰਹੇ ਸੀਗੇ ਬਈ ਕਿਸੇ ਕੀਮਤ ਦੇ ਉੱਤੇ ਸਾਡੇ ਇਹ ਵਿਜੀਲੈਂਸ ਦਾ ਅਧਿਕਾਰ ਖੇਤਰ ਦੇ ਵਿੱਚ ਸੀਬੀਆਈ ਦਾ ਅਧਿਕਾਰ ਖੇਤਰ ਬਣਦਾ ਨਹੀਂ ਹੈ, ਸੀਬੀਆਈ ਆ ਨਹੀਂ ਸਕਦੀ ਸੂਬੇ ਦੇ ਵਿੱਚ ਬਿਨਾਂ ਸਰਕਾਰ ਦੀ ਪਰਮਿਸ਼ਨ ਤੋਂ। ਇਹ DIG ਹੈ ਪੰਜਾਬ ਦੇ, ਇਹ ਪੰਜਾਬ ਦਾ DIG ਹੈ, ਸੀਬੀਆਈ ਕਿਵੇਂ ਆ ਸਕਦੀ ਹੈ? ਤੇ ਪੰਜਾਬ ਸਰਕਾਰ ਤੋਂ ਇਹਦੀ ਮਨਜ਼ੂਰੀ ਲੈਣੀ ਪਵੇਗੀ ਪਹਿਲਾਂ। ਬਾਅਦ ਚ ਸੀਬੀਆਈ ਦੇ ਵਕੀਲ ਬੜੇ ਸਿਆਣੇ ਸੀ ਨਰਿੰਦਰ ਸਿੰਘ, ਉਹਨਾਂ ਨੇ ਤਰਕ ਦਿੱਤਾ ਵੀ ਕਿਤੇ ਭ੍ਰਸ਼ਟਾਚਾਰ ਹੋ ਰਿਹਾ, ਅਸੀਂ ਚੰਡੀਗੜ੍ਹ ਦੇ ਵਿੱਚ ਆ, ਸਾਡੀ ਉੱਥੇ ਅਧਿਕਾਰ ਖੇਤਰ ਹੈ, ਜੇ ਸਾਡੇ ਭ੍ਰਸ਼ਟਾਚਾਰ ਹੋ ਰਿਹਾ ਅਸੀਂ ਅੱਖਾਂ ਨਹੀਂ ਬੰਦ ਕਰ ਸਕਦੇ, ਸਾਡਾ ਦਾਇਰਾ ਹੈਗਾ, ਅਸੀਂ ਕੰਮ ਕਰਨਾ ਹੈ, ਅਸੀਂ ਕਰਪਸ਼ਨ ਛੱਡ ਨਹੀਂ ਸਕਦੇ। ਜੇ ਕੋਈ ਸਾਡੇ ਕੋਲ ਸਬੂਤ ਮਿਲ ਰਹੇ ਆ, ਜਾਂਚ ਦੇ ਵਿੱਚ ਐਵੀਡੈਂਸ ਆ ਰਹੀ ਹੈ, ਤੇ ਅਸੀਂ ਗ੍ਰਿਫਤਾਰ ਕਰ ਸਕਦੇ ਹਾਂ। ਤੇ ਅਦਾਲਤ ਨੇ ਇਹ ਗੱਲ ਨੂੰ ਕਬੂਲਿਆ ਵੀ ਹੈ ਬਈ ਸੀਬੀਆਈ ਦੀ ਜਿਹੜੀ ਕਰਪਸ਼ਨ ਦੇ ਖਿਲਾਫ ਜਾਂਚ ਹੈਗੀ ਉਹਨੂੰ ਰੋਕਿਆ ਨਹੀਂ ਜਾ ਸਕਦਾ, ਉਹਨੂੰ ਉਹਨੂੰ ਕਿਤੇ ਲਿਮਿਟ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਕਰਪਸ਼ਨ ਦੇ ਖਿਲਾਫ ਉਹ ਕੰਮ ਕਰ ਰਹੀ ਹੈ। ਫਿਰ ਦੂਜੀ ਜਗ੍ਹਾ ਜੇ ਆਪਾਂ ਕਹੀਏ ਕਿ ਇਹਨਾਂ ਦੇ ਜਿਹੜੇ ਵਕੀਲ ਆ ਉਹਨਾਂ ਨੂੰ ਵੀ ਥੋੜਾ ਜਿਹਾ ਹੋਰ ਜਿਹੜਾ ਮੈਂ ਸਮਝਾਂ ਕਿ ਸਹਿਣੀ ਪਈ ਗੱਲ, ਦੂਜੇ ਸਰਕਾਰੀ ਵਕੀਲ ਜਿਹੜੇ ਸੀਬੀਆਈ ਦੇ ਆ ਉਹ ਵੀ ਤੱਥਾਂ ਦੇ ਆਧਾਰ ਤੇ ਦੂਜੀ ਗੱਲ ਹੋਈ ਜਿਹਦੇ 'ਚ ਬੜੀ ਇਹਨਾਂ ਨੂੰ ਨਮੋਸ਼ੀ ਵੀ ਹੋਈ। ਦੋਨਾਂ ਵਕੀਲਾਂ ਨੇ ਤੱਥ ਪੇਸ਼ ਕੀਤਾ ਬਈ ਜਿਹੜਾ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ ਉਹ ਪਰਚਾ ਸੀਬੀਆਈ ਦੇ ਪਰਚੇ ਤੋਂ ਪਹਿਲਾਂ ਦਾ, ਤੇ ਬਈ ਇਹ ਸੀਬੀ ਇੱਕ ਕ੍ਰਾਈਮ ਦੀਆਂ ਦੋ ਐਫ ਆਈ ਆਰ ਨਹੀਂ ਹੋ ਸਕਦੀਆਂ, ਬਈ ਸੀਬੀਆਈ ਦਾ ਉਹ ਪਰਚਾ ਰੱਦ ਕੀਤਾ ਜਾਵੇ ਆਮਦਨ ਤੋਂ ਜਾਇਦਾਦ ਤੋਂ ਵੱਧ ਦਾ, ਉਹਦਾ ਕੋਈ ਤਲੁਕਾਤ ਨਹੀਂ ਹੋਣਾ ਚਾਹੀਦਾ। ਤੇ ਬੜੇ ਦਲੀਲਾਂ ਨਾਲ ਦੋਨਾਂ ਐਡਵੋਕੇਟ ਨੇ ਜਿਹੜੇ ਉਹਨਾਂ ਦੇ ਧਨੋਆ ਸਾਹਿਬ ਨੇ ਤੇ ਭੁੱਲਰ ਨੇ ਬੜੇ ਤਰਕ ਰੱਖੇ ਬਈ ਦੋ ਐਫ ਆਈ ਆਰ ਕਿਵੇਂ ਹੋ ਸਕਦੀਆਂ ਇੱਕ ਕ੍ਰਾਈਮ ਨੇ, ਇੱਕ ਪੰਜਾਬ ਵਿਜੀਲੈਂਸ ਬਿਊਰੋ ਵੀ ਦੇ ਰਿਹਾ, ਉਧਰੋਂ ਸੀਬੀਆਈ ਵੀ ਦੇ ਰਹੀ ਆ। ਫਿਰ ਸੀਬੀਆਈ ਦੇ ਐਡਵੋਕੇਟ ਨੇ ਬੜੇ ਤਰੀਕੇ ਨਾਲ ਦੱਸਿਆ, ਨਰਿੰਦਰ ਸਿੰਘ ਬੜੇ ਸੁਲਝੇ ਵਕੀਲ ਸੀ, ਉਹ ਕਹਿੰਦੇ ਬਈ ਸਾਡੀ ਜਿਹੜੀ ਦੂਜੀ ਐਫ ਆਈ ਆਰ ਹੈ ਉਹ ਐਸ ਐਫ ਆਈ ਆਰ ਦੇ ਕੰਟੈਸਟ ਦੇ ਵਿੱਚ ਕੜੀ ਦੇ ਨਾਲ ਕੜੀ ਜੁੜੀ ਹੋਈ ਹੈ। ਸਾਡੇ ਕੋਲ ਸਬੂਤ ਮਿਲੇ ਆਮਦਨ ਤੋਂ ਵੱਧ ਜਾਇਦਾਦ ਦੇ, ਅਸੀਂ ਆਪਣੀ ਐਫ ਆਈ ਆਰ ਦਿੱਤੀ ਤੇ ਇਹਦੇ 'ਚ ਸਾਡਾ ਦੇਣਾ ਫਰਜ਼ ਹੈਗਾ ਤੇ ਸਾਡਾ ਦੇਣਾ ਅਧਿਕਾਰ ਵੀ ਹੈਗਾ ਬਈ ਜੇ ਕੋਈ ਆਮਦਨ ਤੋਂ ਵੱਧ ਜਾਇਦਾਦ ਕਿਸੇ ਅਫਸਰ ਦੀ ਮਿਲੇਗੀ ਤੇ ਅਸੀਂ ਉਹਦੀ ਐਫ ਆਈ ਆਰ ਦੇਵਾਂਗੇ। ਤੇ ਅਦਾਲਤ ਨੇ ਕਿਹਾ ਬਈ, ਅਦਾਲਤ ਦੇ ਜੱਜ ਸਾਹਿਬ ਨੇ ਵੀ ਬਹੁਤ ਅੱਛਾ ਫੈਸਲਾ ਸੁਣਾਇਆ। ਉਹ ਕਹਿੰਦੇ ਇਹ ਕਿਵੇਂ ਹੋ ਸਕਦਾ ਬਈ ਸੀਬੀਆਈ ਜਿਹੜੀ ਇਸ ਕੇਸ ਤੋਂ ਵੱਖ ਹੋ ਜੇ ਆਮਦਨ ਤੋਂ ਵੱਧ ਜਾਇਦਾਦ ਦੇ, ਜਦੋਂ ਇਨਵੈਸਟੀਗੇਸ਼ਨ ਕਰ ਰਹੇ ਆ, ਉਹ ਤਹਿਕੀਕਾਤ ਕਰ ਰਹੇ ਆ, ਉਹ ਜਾਂਚ ਕਰ ਰਹੇ ਆ ਤੇ ਉਹਨਾਂ ਅੱਗੇ ਤੱਥ ਆ ਰਹੇ ਆ, ਉਹਨਾਂ ਨੇ ਆਪਣੀ ਐਫ ਆਈ ਆਰ ਦਿੱਤੀ ਹੈ ਤੇ ਉਹਨਾਂ ਨੂੰ ਇਸ ਵਾਂਝੇ ਨਹੀਂ ਕੀਤਾ ਜਾ ਸਕਦਾ ਦੂਜੀ ਐਫ ਆਈ ਆਰ ਤੋਂ। ਇਹ ਨਹੀਂ ਭੁਲੇਖਾ ਹੈਗਾ ਬਈ ਇਹਨਾਂ ਨੂੰ ਵਾਂਝੇ ਕਰ ਦਾਂਗੇ ਆਮਦਨ ਤੋਂ ਵੱਧ ਜਾਇਦਾਦ ਦੇ, ਆਮਦਨ ਤੋਂ ਵੱਧ ਜਾਇਦਾਦ ਦੀ ਐਫ ਆਈ ਆਰ ਦੀ ਜਾਂਚ ਵੀ ਕਰਨਗੇ। ਅਦਾਲਤ ਨੇ ਕੱਲ੍ਹ ਦੇ ਦਿੱਤਾ ਵੀ ਰਿਟਨ ਦੇ ਵਿੱਚ।
ਮਤਲਬ ਕੋਈ ਹੋਰ ਪਰਚਾ ਵੀ ਹੈਗਾ ਇਹਦੇ ਵਿੱਚ?
ਅੱਛਾ, ਮਤਲਬ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਵੀ ਹੋ ਗਿਆ ਨਾ, ਬਾਕੀ ਜਿਹੜੇ ਸਟੇਟ ਦੇ ਪਰਚੇ ਦਿੱਤੇ ਹੋਏ ਆ ਬਈ ਚੰਡੀਗੜ੍ਹ ਦੇ ਵਿੱਚ ਜੋ ਉਹਨਾਂ ਦੀ ਕੋਠੀ ਚੋਂ ਮਿਲਿਆ, ਸ਼ਰਾਬ ਵਗੈਰਾ ਮਿਲੀ, ਉਹਦਾ ਅਲੱਗ ਪਰਚਾ ਹੈਗਾ, ਉਹ ਚੰਡੀਗੜ੍ਹ ਪੁਲਿਸ ਦਾ ਪਰਚਾ। ਉਹ ਹਜੇ ਪੁਲਿਸ ਦੇ ਅਲੱਗ ਆਣੇ ਪਰਚੇ, ਉਹ ਇੱਕ ਜਿਹੜਾ ਸਮਰਾਲੇ ਉਹਨਾਂ ਦੇ ਫਾਰਮ ਹਾਊਸ ਵਾਲਾ ਪਰਚਾ ਉਹ ਅਲੱਗ ਹੈਗਾ, ਉਹ ਤਾਂ ਸਟੇਟ ਪੁਲਿਸ ਦਾ ਪਰਚੇ ਹੈਗੇ ਆ, ਚੰਡੀਗੜ੍ਹ ਪੁਲਿਸ ਦੇ ਪਰਚੇ।
ਓਕੇ।
ਲੇਕਿਨ ਸੀਬੀਆਈ ਨੇ ਆਪਣੇ ਪਰਚੇ ਦੇ ਵਿੱਚ ਜਿਹੜਾ ਇਹੀ ਰਿਮਾਂਡ ਪੰਜ ਦਿਨ ਦਾ ਹੋਰ ਮੰਗਿਆ ਆਪਣੇ ਪੁਰਾਣੇ ਪਰਚੇ 'ਚ। ਉਹਨਾਂ ਨੇ ਲਿਖਿਆ ਆਪਣੇ ਰਿਮਾਂਡ ਐਪਲੀਕੇਸ਼ਨ 'ਚ ਵੀ ਸਾਨੂੰ ਜਿਹੜਾ ਵਾ ਬਿਲਕੁਲ ਇਨਵੈਸਟੀਗੇਸ਼ਨ 'ਚ ਸਾਡੀ ਹੈਲਪ ਨਹੀਂ ਕਰ ਰਹੇ, ਸਾਨੂੰ ਉਲਟ ਪੁਲਟ ਘੁਮਾਈ ਜਾ ਰਹੇ ਆ, ਸਾਨੂੰ ਸਿੱਧੇ ਜਾਂਚ ਨਹੀਂ ਦੇ ਰਹੇ। ਸਾਡੇ ਦੋ ਉਹਨਾਂ ਨੇ ਵੀ ਦੱਸਿਆ ਕਿ ਪਿਛਲੇ ਦੋ ਮਹੀਨਿਆਂ ਦੇ ਵਿੱਚ, ਪਿਛਲੇ ਦੋ ਮਹੀਨਿਆਂ 'ਚ ਇਹਨਾਂ ਦੇ ਖਾਤੇ 'ਚ ਕਹਿੰਦਾ ਬੱਤੀ ਲੱਖ ਰੁਪਈਆ ਆਇਆ, ਸੈਲਰੀ ਇਹਨਾਂ ਦੀ ਤਿੰਨ ਸਾਢੇ ਚਾਰ ਲੱਖ ਰੁਪਈਆ, ਤੇ ਬੱਤੀ ਲੱਖ ਕਿੱਥੋਂ ਆ ਗਿਆ ਉਹ ਸਾਨੂੰ ਜਾਂਚ ਤਾਂ ਕਰਨੀ ਪੈਣੀ ਹੈ ਨਾ।
ਹੂੰ
ਦੋ ਮਹੀਨਿਆਂ 'ਚ, ਆਖਰੀ ਦੋ ਮਹੀਨਿਆਂ 'ਚ ਕਹਿੰਦੇ ਇਹਦੇ ਖਾਤੇ 'ਚ ਬੱਤੀ ਲੱਖ ਰੁਪਈਆ ਆ ਰਿਹਾ, ਇੰਨੀ ਤਾਂ ਇਹਨਾਂ ਦੀ ਕਹਿੰਦਾ ਸੈਲਰੀ ਵੀ ਇੰਨੀ ਦੋ ਮਹੀਨੇ ਦੀ।
ਹੂੰ
ਤੇ ਜੱਜ ਸਾਹਿਬ ਨੇ ਫਿਰ ਉਹਦੇ ਵਿੱਚ ਕਿਹਾ ਵੀ ਤੁਸੀਂ ਜੇ ਨਹੀਂ ਦੇ ਰਹੇ ਤੁਸੀਂ ਹੋਰ ਇਹਨਾਂ ਦਾ ਰਿਮਾਂਡ ਪੰਜ ਦਿਨ ਦਾ ਦਿੱਤਾ ਉਹਨਾਂ ਨੇ।
ਓਕੇ।
ਔਰ ਬੜਾ ਮਤਲਬ ਮੈਂ ਕਹਾਂ ਕਿ ਸੀਬੀਆਈ ਦਾ ਜਿਹੜਾ ਐਡਵੋਕੇਟ ਹੈ ਉਹਨਾਂ ਨੇ ਕੱਲ ਆਪਣੀਆਂ ਜਿੰਨੀਆਂ ਉਹਨਾਂ ਨੇ ਗੱਲਾਂ ਕਹੀਆਂ, ਅਦਾਲਤ ਨੇ ਉਹਨਾਂ ਨੂੰ ਤਰਕਾਂ ਦੇ ਆਧਾਰ ਦੇ ਉੱਤੇ ਉੱਤੇ ਸਹਿਮਤੀ ਪ੍ਰਗਟਾਈ ਹੈ ਬਈ ਤੁਸੀਂ ਪੁੱਛਤਾਛ ਕਰੋ, ਅਗਲੇ ਪੰਜ ਦਿਨ ਹੋਰ ਕਰੋ।
ਹੂੰ ਹੂੰ
ਫਿਰ ਕ੍ਰਿਸ਼ਨੂ ਦੇ ਮਾਮਲੇ ਵਿੱਚ ਵੀ ਪੇਚ ਫਸ ਗਿਆ।
ਹੂੰ
ਕ੍ਰਿਸ਼ਨੂ ਦੇ ਮਾਮਲੇ 'ਚ ਉਹਨਾਂ ਦੇ ਵਕੀਲ ਨੇ ਵੀ ਕਿਹਾ ਬਈ ਇਹਨਾਂ ਨੂੰ ਦੇਖੋ ਜੀ ਐਵੇਂ ਹੀ ਘਸੀਟਿਆ ਹੋਇਆ, ਇਹਨਾਂ ਦਾ ਕੀ ਲੈਣਾ ਦੇਣਾ, ਇਹ ਹੈ ਉਹ ਹੈ, ਜੋ ਵੀ ਕਹਿ ਸਕਦੇ ਸੀ। ਤਾਂ ਉਹਨਾਂ ਦੇ ਵਕੀਲ ਨੇ ਫਿਰ ਸੀਬੀਆਈ ਦੇ ਵਕੀਲ ਨੇ ਕਿਹਾ ਵੀ ਕਹਿੰਦਾ ਇਹ ਕ੍ਰਿਸ਼ਨੂ ਸ਼ਾਰਦਾ ਤੇ ਇਹਦੀ ਜਨਾਨੀ ਹਨੀ ਸ਼ਰਮਾ, ਉਹਦੀ ਜਨਾਨੀ ਦਾ ਨਾਮ ਹੀ ਕੱਲ ਆ ਗਿਆ।
ਅੱਛਾ।
ਇਹਨਾਂ ਦੇ ਕਹਿੰਦਾ ਇਹਨਾਂ ਨੂੰ ਪੁੱਛੋ ਇਹਨਾਂ ਨੇ ਇੱਕ ਇਹਦਾ ਕਾਰੋਬਾਰ ਕੀ ਹੈ, ਇੱਕ ਕਰੋੜ ਵੀਹ ਲੱਖ ਰੁਪਈਏ ਦੀਆਂ ਇਹਨਾਂ ਕੋਲ ਪ੍ਰਾਪਰਟੀਆਂ ਕਿੱਥੋਂ ਆ ਗਈਆਂ, ਇਹਨਾਂ ਕੋਲ ਇੰਨੇ ਗਹਿਣੇ ਕਿੱਥੋਂ ਇਹਨਾਂ ਨੇ ਇਕੱਠੇ ਕਰ ਲਏ ਸਾਲ ਦੋ ਸਾਲ 'ਚ, ਇਹਦਾ ਕਿਹੜਾ ਕੰਮ ਹੈ?
ਹੂੰ
ਕਹਿੰਦੇ ਇਹਦਾ ਕੰਮ ਇਹੀ ਹੈ ਅਫਸਰਾਂ ਦੀ ਦਲਾਲੀ ਕਰਨਾ।
ਹੂੰ
ਤੇ ਇਸ ਕਰਕੇ ਕਹਿੰਦੇ ਸਾਨੂੰ ਇਹ ਪੁੱਛਣਾ ਪੈਣਾ ਬਈ ਇਹ ਜਿਹੜਾ ਇੱਕ ਕਰੋੜ ਵੀਹ ਲੱਖ ਰੁਪਈਆ ਇਹਦੇ ਕੋਲ ਇਕੱਠਾ ਹੋਇਆ ਕਿੱਥੋਂ ਆਇਆ।
ਹੂੰ
ਤੇ ਉਹਨਾਂ ਨੇ ਕੱਲ ਉਹਦੀ ਫੈਕਟ ਐਂਡ ਫਿਗਰ ਵੀ ਦੱਸੀ ਹਨੀ ਸ਼ਰਮਾ ਇਹਦੀ ਵਾਈਫ ਦੀ ਤੇ ਇਹਦੀ ਜਿਹੜੀ ਆਪਣੀ ਕ੍ਰਿਸ਼ਨੂ ਸ਼ਾਰਦਾ ਦੀ ਹੈ।
ਪਰ ਹਨੀ ਸ਼ਰਮਾ ਦਾ ਨਾਮ ਵਿੱਚ ਡਾਕਟਰ ਸਾਹਿਬ ਕਾਹਨੂੰ ਆਇਆ ਫਿਰ?
ਹਨੀ ਸ਼ਰਮਾ ਦਾ ਨਾਮ ਆਇਆ, ਉਹਦੀ ਵਾਈਫ ਦੇ ਨਾਂ ਤੇ ਵੀ ਪ੍ਰਾਪਰਟੀਆਂ ਦੇ ਉਹ ਗਹਿਣੇ ਖਰੀਦੇ ਗਏ ਆ, ਉਹਦੀ ਵਾਈਫ ਦੇ ਨਾਲ ਪ੍ਰਾਪਰਟੀਆਂ ਖਰੀਦੀਆਂ ਗਈਆਂ, ਉਹ ਉਹਨਾਂ ਨੇ ਦੱਸਿਆ ਵਿਦ ਫੈਕਟ ਰਿਕਾਰਡ ਕੱਢ ਕੇ ਦਿੱਤਾ ਦੇਖੋ।
ਠੀਕ ਹੈ। ਹੂੰ
ਫਿਰ ਉਹਨਾਂ ਨੇ ਵੀ ਕਿਹਾ ਵੀ ਸਾਡੇ ਕੋਲ ਜਿਹੜੇ ਇਲੈਕਟ੍ਰੋਨਿਕ ਸਬੂਤ ਸੀਗੇ, ਜਿਹੜੇ ਆਪਾਂ ਮੋਬਾਈਲ ਸੀਗੇ, ਚੈਟ ਸੀਗੀਆਂ, ਕੰਪਿਊਟਰ ਸੀਗਾ, ਕਾਫੀ ਕੁਝ ਸਾਨੂੰ ਅਹਿਮ ਮਿਲਿਆ, ਸਾਨੂੰ ਹਜੇ ਇਹਦੀ ਜਾਂਚ ਕਰਨ ਦੀ ਲੋੜ ਹੈ।
ਹੂੰ
ਫਿਰ ਉਹਨਾਂ ਨੇ ਪੰਜ ਦਿਨ ਦਾ ਰਿਮਾਂਡ ਭੁੱਲਰ ਦਾ ਦਿੱਤਾ ਤੇ ਚਾਰ ਦਿਨ ਦਾ ਰਿਮਾਂਡ ਕ੍ਰਿਸ਼ਨੂ ਸ਼ਾਰਦਾ ਦਿੱਤਾ।
ਅੱਛਾ।
ਤੇ ਹੁਣ ਇਹਨਾਂ ਨੂੰ ਸੀਬੀਆਈ ਹਜੇ ਨੌ ਯਾਨੀ ਸਮਝੋ ਬਈ ਇਹਨਾਂ ਨੂੰ ਪੰਜ ਦਿਨ ਤੇ ਚਾਰ ਦਿਨ ਗ੍ਰਿਲ ਕਰੇਗੀ।
ਹੋਰ ਗੱਲਾਂ ਬਾਹਰ ਨਿਕਲ ਕੇ ਸਾਹਮਣੇ ਆਉਣਗੀਆਂ, ਕੀ ਡਾਕੂਮੈਂਟਸ ਦੇ ਵਿੱਚ ਹੋਰ ਨਿਕਲਦਾ ਪਿਆ ਵਾ, ਕਿੱਥੇ ਕਿੱਥੇ ਜਾਇਦਾਦਾਂ ਹੋਰ ਨਿਕਲਦੀਆਂ ਪਈਆਂ ਜਾਂ ਕਿਹਦੇ ਕਿਹਦੇ ਪੈਸੇ ਇਨਵੈਸਟ ਹੋਏ ਹੋਏ ਆ, ਉਹਦੇ ਬਾਰੇ ਹਜੇ ਤਹਿਕੀਕਾਤ ਜਿਹੜੀ ਹੈ ਸੀਬੀਆਈ ਵੱਲੋਂ ਜਾਣੀ ਹੈ। ਇੱਕ ਜਿਹੜੀ ਨਵੀਂ ਚੀਜ਼ ਜਿਹੜੀ ਅਮੈਂਡਮੈਂਟ ਕੱਲ੍ਹ ਹੋਈ ਹੈ, ਅਦਾਲਤ ਨੇ ਇਹ ਵੀ ਕਹਿ ਦਿੱਤਾ ਹੈ ਕਿ ਰੋਜ਼ ਇਹਨਾਂ ਦੇ ਐਡਵੋਕੇਟ ਜਿਹੜੇ DIG ਭੁੱਲਰ ਦੇ ਐਡਵੋਕੇਟ ਹੈ, ਚਾਰ ਵਜੇ ਤੋਂ ਪੰਜ ਵਜੇ ਤੱਕ ਸ਼ਾਮੀ ਇੱਕ ਘੰਟਾ ਇਹਨਾਂ ਨੂੰ ਰੋਜ਼ ਮਿਲ ਸਕਦੇ ਆ, ਗੱਲ ਕਰ ਸਕਦੇ ਇਹਨਾਂ ਦੇ ਨਾਲ, ਤੇ ਉਹਨਾਂ ਦੀ ਇਜਾਜ਼ਤ ਕੱਲ੍ਹ ਉਹਨਾਂ ਨੇ ਉਹਨਾਂ ਨੂੰ ਅਧਿਕਾਰਿਕ ਰੂਪ ਦੇ ਵਿੱਚ ਦੇ ਦਿੱਤੀ ਹੈ ਵੀ ਕਸਟਡੀ ਦੇ ਵਿੱਚ ਸੀਬੀਆਈ ਦੇ ਹੈਗੇ ਆ, ਲੇਕਿਨ ਦੋਨੋਂ ਐਡਵੋਕੇਟਸ ਜਿਹੜੇ ਆ ਉਹਨਾਂ ਨੂੰ ਚਾਰ ਤੋਂ ਪੰਜ ਵਜੇ ਤੱਕ ਜਾ ਕੇ ਮਿਲ ਸਕਦੇ ਆ।
ਹੂੰ ਅੱਛਾ।
ਸੋ ਆਹ ਗੱਲ ਜਿਹੜੀ ਕੱਲ੍ਹ ਅਦਾਲਤ ਦੇ ਵਿੱਚ ਹੋਈ ਹੈ, ਲੇਕਿਨ ਮੈਨੂੰ ਲੱਗਦਾ ਕਿ ਸੀਬੀਆਈ ਦਾ ਪਲੜਾ ਬਹੁਤ ਭਾਰੀ ਹੈ। ਜਿਵੇਂ ਸੀਬੀਆਈ ਤਰਕਾਂ ਦੇ ਆਧਾਰ ਤੇ ਗੱਲ ਕਰ ਰਹੀ ਹੈ, ਹਨੀ ਸ਼ਰਮਾ ਦੀਆਂ ਪ੍ਰਾਪਰਟੀਆਂ ਤੇ ਕ੍ਰਿਸ਼ਨੂ ਸ਼ਾਰਦਾ ਦੀਆਂ ਕੱਢ ਲਿਆਏ ਆ, ਇਹਦਾ ਮਤਲਬ ਲੰਬਾ ਚੌੜਾ ਅੱਗੇ ਪੇਚਾ ਪੈਣ ਵਾਲਾ, ਕਿਉਂਕਿ ਕ੍ਰਿਸ਼ਨੂ ਸ਼ਾਰਦਾ ਦੇ ਉੱਤੇ ਤਾਂ ਇਹ ਹੈਗਾ ਕਿ ਉਹਨੇ ਕਈ ਅਫਸਰਾਂ ਦੀ ਦਲਾਲੀ ਕੀਤੀ ਹੈ। ਇਹਦਾ ਮਤਲਬ ਕਈ ਅਫਸਰ ਪੰਜਾਬ ਦੇ ਉਹਨਾਂ ਨੂੰ ਲਪੇਟਣ ਦੀ ਤਿਆਰੀ ਕ੍ਰਿਸ਼ਨੂ ਸ਼ਾਰਦਾ ਦੇ ਜ਼ਰੀਏ ਕੀਤੀ ਜਾ ਰਹੀ ਹੈ।
ਡਾਕਟਰ ਸਾਹਿਬ, ਜਿਸ ਨੂੰ ਦਲਾਲ ਆਖਿਆ ਜਾ ਰਿਹਾ ਕ੍ਰਿਸ਼ਨੂ ਸ਼ਾਰਦਾ, ਜੇ ਉਸ ਦੀ ਪਤਨੀ ਦੇ ਨਾਂ ਦੇ ਉੱਤੇ ਪ੍ਰਾਪਰਟੀਆਂ ਬੋਲ ਸਕਦੀਆਂ, DIG harcharan bhullar ਜਿਨ੍ਹਾਂ ਦੇ ਕੋਲੋਂ ਇੰਨਾ ਕੁਝ ਬਰਾਮਦ ਹੋ ਗਿਆ, ਉਹਨਾਂ ਦੇ ਪਰਿਵਾਰਕ ਜੀਆਂ ਦੇ ਨਾਮ ਦੇ ਉੱਤੇ ਵੀ ਹੋ ਸਕਦਾ ਹੈ ਕਿ ਬਹੁਤ ਕੁਝ ਹੋਵੇ।
ਦੇਖੋ, ਜੋ ਸੀਬੀਆਈ ਨਾ ਹਜੇ ਉਹਨਾਂ ਦੇ ਪਰਿਵਾਰ ਵੱਲ ਨਹੀਂ ਗਈ ਹੈਗੀ ਸੀਬੀਆਈ ਹਜੇ, ਕਿਉਂਕਿ ਉਹਨਾਂ ਦੀਆਂ ਹੀ ਜਾਇਦਾਦਾਂ ਇੰਨੀਆਂ ਨਿਕਲ ਆਈਆਂ, ਸੀਬੀਆਈ ਹਜੇ ਉਹ 'ਚ ਉਲਝੀ ਹੋਈ ਹੈ। ਸੀਬੀਆਈ ਤਾਂ ਹਜੇ ਉਹਨਾਂ ਦੇ ਪਰਿਵਾਰ ਵੱਲ ਅੱਗੇ ਜਾਏਗੀ, ਉਹਨਾਂ ਦੇ ਉਹ ਤਾਂ ਹਜੇ ਦੇਖਦੀ ਪਈ ਆ ਬੱਤੀ ਲੱਖ ਰੁਪਈਆ ਇਹਨਾਂ ਨੂੰ ਖਾਤਿਆਂ 'ਚ ਆਇਆ ਕਿੱਥੋਂ ਕਿੱਥੋਂ ਹੈ, ਕਿਹਨੇ ਭੇਜਿਆ, ਕਿਉਂ ਭੇਜਿਆ। ਇਹ ਛੋਟੀਆਂ ਗੱਲਾਂ ਨਹੀਂ ਹੈਗੀਆਂ, ਇੰਨੀਆਂ ਜ਼ਮੀਨ ਜਾਇਦਾਦਾਂ ਰਜਿਸਟਰੀਆਂ ਕਢਾਉਣੀਆਂ, ਫਿਰ ਉਹਨਾਂ ਦੇ ਜਿਹੜੇ ਆ ਸਾਰੇ ਅੱਗੋਂ ਖਰੀਦਦਾਰ, property dealer, Bhupinder property dealer ਹੈ, ਗੁਲਾਟੀ ਹੈ, ਸਾਰਿਆਂ ਦੀ ਤਹਿਕੀਕਾਤ ਚੱਲ ਰਹੀ ਹੈ ਵੀ ਕਿੰਨਾ ਵੱਡਾ ਨੈਟਵਰਕ ਸੀਗਾ, ਕਿੰਨੀਆਂ ਜ਼ਮੀਨ ਜਾਇਦਾਦਾਂ ਬਣਾਈਆਂ। ਲੇਕਿਨ ਇੱਕ ਗੱਲ ਤਾਂ ਇਹ ਸਾਫ਼ ਹੋ ਗਈ ਹੈ ਵੀ ਜਿਹੜੀ ਵਕੀਲ ਦਲੀਲ ਦਿੰਦੇ ਸੀ ਕਿ ਸੀਬੀਆਈ ਦਾ ਦਾਇਰਾ ਪੰਜਾਬ ਦਾ ਨਹੀਂ ਹੈਗਾ, ਅਦਾਲਤ ਨੇ ਉਹਨੂੰ ਇੱਕ ਕਿਸਮ ਦਾ ਖਾਰਜ ਕਰ ਛੱਡਿਆ ਵੀ ਸੀਬੀਆਈ ਕਰਪਸ਼ਨ ਦੇ ਮਾਮਲੇ 'ਚ ਕਿਤੇ ਕਾਰਵਾਈ ਕਰ ਸਕਦੀ ਹੈ, ਇਹਦੇ ਦਾਇਰੇ ਨੂੰ ਰੋਕਿਆ ਨਹੀਂ ਜਾ ਸਕਦਾ, ਸੀਬੀਆਈ ਦਾ ਕੰਮ ਹੈਗਾ ਕਰਪਸ਼ਨ ਨੂੰ ਨਕੇਲ ਪਾਉਣਾ।
ਡਾਕਟਰ ਸਾਹਿਬ, ਇਸੇ ਗੱਲ ਦੇ ਉੱਤੇ ਮੈਂ ਵਿਚਾਰ ਕਰਨਾ ਚਾਹੁੰਦਾ ਤੁਹਾਡੇ ਨਾਲ, ਕਿਉਂਕਿ ਇਹ ਐਕਟ ਆ ਵੀਹ ਸੌ ਵੀਹ ਦੇ ਵਿੱਚ ਇਹਦੇ ਚ ਅਮੈਂਡਮੈਂਟ ਕੀਤੀ ਗਈ ਸੀ, ਦਿੱਲੀ ਦੀ ਸਪੈਸ਼ਲ ਪੁਲਿਸ ਦਾ ਐਕਟ ਹੈਗਾ, ਉਹਦਾ ਛੇਵਾਂ ਕਲੌਜ਼ ਆ, ਉਹ ਨਹੀਂ ਕਰ ਸਕਦੇ ਵਿੱਚ ਹਸਤક્ષੇਪ ਜਿਹੜਾ ਆ ਉਸ ਐਕਟ ਦੇ ਹਿਸਾਬ ਨਾਲ, ਪਰ ਇਹ ਹੁਣ ਕਿਸ ਤਰ੍ਹਾਂ ਕੀਤਾ ਜਾ ਰਿਹਾ? ਵਿਜੀਲੈਂਸ ਇਸੇ ਚੀਜ਼ ਤੇ ਤਾਂ ਸਵਾਲ ਖੜ ਰਿਹਾ।
ਇਹ ਦੇਖੋ, ਉਹ ਵਿਜੀਲੈਂਸ ਆਪਣੀ ਜਗ੍ਹਾ ਜਾਂ ਉਹਨਾਂ ਦੇ ਬਚਾਅ ਪੱਖ ਦੇ ਵਕੀਲ ਆ ਜਿਹੜੇ ਭੁੱਲਰ ਸਾਹਿਬ ਤੇ ਧਨੋਆ ਸਾਹਿਬ, ਉਹ ਆਪਣੀ ਜਗ੍ਹਾ ਤਰਕ ਸਹੀ ਦੇ ਰਹੇ ਆ ਬਈ ਸੀਬੀਆਈ ਦਾ ਅਧਿਕਾਰ ਖੇਤਰ ਸੂਬੇ ਦੇ ਵਿੱਚ ਨਹੀਂ ਬਣਦਾ, ਇਹ ਸਬਜੈਕਟ ਕਰਪਸ਼ਨ ਜਿਹੜਾ ਇਹ ਸੈਂਟਰਲ ਏਜੰਸੀ ਜਿਹੜੀ ਹੈ ਇਹ 'ਚ ਨਹੀਂ ਆ ਸਕਦੀ, ਕਿਉਂਕਿ ਉਹ ਪੰਜਾਬ ਦੇ DIG ਆ, ਉਹ ਸੈਂਟਰ ਦੇ DIG ਨਹੀਂ ਆ। ਲੇਕਿਨ ਸਾਹਿਬ ਸਿੰਘ ਜੀ, ਪਹਿਲਾਂ ਮੈਂ ਇੱਕ ਗੱਲ ਨੂੰ ਕਲੀਅਰ ਦੱਸਾਂ, ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹ ਚੰਡੀਗੜ੍ਹ ਦਰਜ ਹੋਈ ਆ।
ਸੀਬੀਆਈ ਨੇ ਮੋਹਾਲੀ ਦੇ ਵਿੱਚ ਐਫ ਆਈ ਆਰ ਨਹੀਂ ਦਿੱਤੀ, ਸੀਬੀਆਈ ਨੇ ਚੰਡੀਗੜ੍ਹ 'ਚ ਐਫ ਆਈ ਆਰ ਦਿੱਤੀ ਹੈ।
ਹੂੰ
ਚੰਡੀਗੜ੍ਹ ਦੀ ਐਫ ਆਈ ਆਰ ਤੇ ਸੀਬੀਆਈ ਦਾ ਪੂਰਾ ਅਧਿਕਾਰ ਹੈ।
ਹੂੰ
ਚੰਡੀਗੜ੍ਹ ਜਿਹੜਾ ਉਹ ਯੂਨੀਅਨ ਟੈਰੀਟਰੀ ਹੈ, ਕੇਂਦਰ ਸਰਕਾਰ ਦੇ ਅਧੀਨ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ।
ਮੇਰਾ ਇੱਕ ਸਵਾਲ ਇਹਦੇ ਨਾਲ ਹੀ ਜੁੜਿਆ ਹੋਇਆ ਡਾਕਟਰ ਸਾਹਿਬ, ਹੁਣ ਜਿਵੇਂ ਐਫ ਆਈ ਆਰ ਚੰਡੀਗੜ੍ਹ ਦਰਜ ਹੋਈ ਹੈ ਤੇ ਇੰਟਰੋਗੇਸ਼ਨ ਕਰਨ ਲੱਗੇ ਜਦੋਂ ਸੀਬੀਆਈ ਪੰਜਾਬ ਆਉਂਦੀ ਹੈ ਤੇ ਉਹਦੇ ਅਮੈਂਡਮੈਂਟ 'ਚ ਲਿਖਿਆ ਹੋਇਆ ਹੈ ਕਿ ਪੰਜਾਬ ਸਰਕਾਰ ਦੀ ਪਰਮਿਸ਼ਨ ਦੀ ਲੋੜ ਹੈ, ਫਿਰ ਉਹ ਪਰਮਿਸ਼ਨ ਮਿਲ ਰਹੀ ਹੈ?
ਜੀ ਦੇਖੋ, ਉਸ ਕੇਸ ਦੇ ਵਿੱਚ ਜਿਹੜਾ ਚੰਡੀਗੜ੍ਹ ਚੋਂ ਕਰ ਰਿਹਾ ਚੰਡੀਗੜ੍ਹ 'ਚ ਹੁਣ ਮੰਨ ਲਓ ਇੱਕ ਬੰਦਾ ਚੰਡੀਗੜ੍ਹ ਮਰਡਰ ਕਰਕੇ ਚੱਲ ਜੇ, ਮੋਹਾਲੀ ਆ ਜੇ, ਕੋਈ ਅਫਸਰ ਹੀ ਹੋਵੇ, ਤੇ ਉਹਨੂੰ ਫੜਨਾ ਨਹੀਂ ਉਹਨਾਂ ਨੇ?
ਜੀ, ਹੂੰ ਹੂੰ
ਜਿਹੜਾ ਚੰਡੀਗੜ੍ਹ 'ਚ ਕ੍ਰਾਈਮ ਹੋ ਗਿਆ, ਉਹਦਾ ਤਾਰ ਅਗਰ ਜੁੜਦਾ ਪਿਆ, ਰੈੱਡ ਹੈਂਡਡ ਜੁੜਦਾ ਪਿਆ, ਉਹ ਬੰਦਾ ਕਿਉਂ ਨਹੀਂ ਚੁੱਕਣਾ ਉਹਨਾਂ ਨੇ?
ਹੂੰ ਹੂੰ
ਉਹ ਬੰਦਾ ਚੁੱਕਣਾ ਉਹਨਾਂ ਨੇ। ਉਹ ਭਾਵੇਂ DIG ਕਿਤੇ ਦਾ ਹੋਵੇ, ਬੰਬੇ ਦਾ ਵੀ ਹੋਵੇ, ਮਹਾਰਾਸ਼ਟਰ ਦਾ ਵੀ ਹੋਵੇ, ਉਹ ਲਿਆਉਣਾ ਪੈਣਾ ਉਹਨਾਂ ਨੂੰ।
ਹੂੰ
ਲੇਕਿਨ ਇਹ ਹੈ ਕਿ ਜੇ ਉਹਨਾਂ ਨੇ ਕਿਸੇ ਮੰਨ ਲਓ ਕ੍ਰਿਸ਼ਨੂ ਸ਼ਾਰਦੇ ਨੂੰ ਇਕੱਲਾ ਫੜ ਲੈਂਦੇ ਠੀਕ ਹੈ ਨਾ, ਕ੍ਰਿਸ਼ਨੂ ਸ਼ਾਰਦਾ ਕੋ ਗੱਲ ਨਾ ਕਰਦਾ, ਭੁੱਲਰ ਨਾਲ ਗੱਲ ਨਾ ਹੁੰਦੀ, ਭੁੱਲਰ ਫੋਨ ਨਾ ਚੱਕਦਾ, ਕ੍ਰਿਸ਼ਨੂ ਸ਼ਾਰਦਾ ਦੀ ਅਰੈਸਟ ਪਾ ਲੈਂਦੇ।
ਜੀ,
ਫਿਰ ਜਦੋਂ ਭੁੱਲਰ ਨੂੰ ਇਨਵੈਸਟੀਗੇਸ਼ਨ ਲਈ ਬੁਲਾਉਣਾ ਸੀ, ਉਦੋਂ ਪੰਜਾਬ ਸਰਕਾਰ ਦੀ ਲੋੜ ਸੀ, ਉਦੋਂ ਪੰਜਾਬ ਸਰਕਾਰ ਦੀ ਲੋੜ ਸੀ। ਹੁਣ ਤੁਹਾਨੂੰ ਐਗਜ਼ਾਮਪਲ ਦੇਣਾ, ਜਿਵੇਂ ਦਿੱਲੀ ਸ਼ਰਾਬ ਘੁਟਾਲੇ ਦੀ ਐਫ ਆਈ ਆਰ ਦਰਜ ਹੁੰਦੀ ਹੈ, ਈਡੀ ਪੰਜਾਬ ਦੇ ਕੁਝ ਅਫਸਰਾਂ ਤੋਂ ਪੁੱਛਤਾਛ ਕਰਨਾ ਚਾਹੁੰਦੀ ਹੈ ਬਈ ਇਹਨਾਂ ਦੀ ਇਨਵੋਲਵਮੈਂਟ ਹੈਗੀ ਹੈ।
ਜੀ,
ਉਹਨਾਂ ਨੂੰ ਸਿੱਧੇ ਉਹ ਗ੍ਰਿਫਤਾਰ ਨਹੀਂ ਕਰਦੀ, ਉਹਨਾਂ ਨੇ ਲਿਖਿਆ ਲਿਖ ਕੇ ਭੇਜਿਆ ਹੋਇਆ ਪੰਜਾਬ ਸਰਕਾਰ ਨੂੰ ਬਈ ਸਾਨੂੰ ਇਹਨਾਂ ਅਫਸਰਾਂ ਕੋਲੋਂ ਪੁੱਛਤਾਛ ਕਰਨ ਦੀ ਇਜਾਜ਼ਤ ਦਿੱਤੀ ਜਾਵੇ।
ਠੀਕ ਹੈ।
ਹੁਣ ਇਹ ਦੋਨੋਂ ਅਫਸਰ ਦੋਨੋਂ ਅਫਸਰ ਰੈੱਡ ਹੈਂਡਡ ਦਿੱਲੀ ਇੱਥੇ ਪੈਸੇ ਮੰਗਵਾਉਂਦੇ ਹੋਣ ਬਈ ਠੀਕ ਹੈ ਪੈਸੇ ਲੈ ਆਓ, ਅਸੀਂ ਖੜੇ ਆ ਇੱਥੇ ਮੋਹਾਲੀ ਖੜੇ, ਕਿੱਥੇ ਖੜੇ। ਫਿਰ ਸੀਬੀਆਈ ਨੇ ਅਗਰ ਉੱਥੇ ਜਾਂ ਈਡੀ ਨੇ ਚੱਕਿਆ ਕੋਈ ਬੰਦਾ, ਪਹਿਲੀ ਗੱਲ ਤਾਂ ਈਡੀ ਇੱਦਾਂ ਰੇਡ ਨਹੀਂ ਕਰਦੀ ਡਾਇਰੈਕਟ। ਜੇ ਮੰਨ ਲਓ ਸੀਬੀਆਈ ਨੇ ਉੱਥੇ ਬੰਦਾ ਚੱਕਿਆ, ਫਿਰ ਉਹਨਾਂ ਨੇ ਉਹ ਅਫਸਰ ਚੁੱਕ ਕੇ ਲੈ ਜਾਣੇ, ਫਿਰ ਨਹੀਂ ਪੁੱਛਣ ਦੀ ਲੋੜ ਹੁੰਦੀ, ਕਿਉਂਕਿ ਉਹਨਾਂ ਦੀ ਐਫ ਆਈ ਆਰ 'ਚ ਕ੍ਰਾਈਮ ਹੋ ਗਿਆ, ਯੂਨੀਅਨ ਟੈਰੀਟਰੀ 'ਚ ਹੋ ਗਿਆ ਕ੍ਰਾਈਮ। ਦਿੱਲੀ ਵੀ ਇੱਕ ਇੱਦਾਂ ਹੀ ਕੇਂਦਰ ਸ਼ਾਸਤ ਦੇ ਅਧੀਨ ਆ, ਉਹਨਾਂ ਦੀ ਲਾਅ ਐਂਡ ਆਰਡਰ ਦੀ ਜਿਹੜਾ ਕ੍ਰਾਈਮ ਹੈ, ਕਰਪਸ਼ਨ ਹੈ, ਸਾਰੀ ਉਹਨਾਂ ਦਾ ਕੇਂਦਰ ਸਰਕਾਰ ਦਾ ਸਬਜੈਕਟ ਹੈ। ਇਸੇ ਕਰਕੇ ਚੰਡੀਗੜ੍ਹ ਦੀ ਐਫ ਆਈ ਆਰ ਹੈ। ਹਾਂ, ਜੇ ਮੋਹਾਲੀ ਦੇ ਵਿੱਚ ਕ੍ਰਿਸ਼ਨੂ ਸ਼ਾਰਦਾ ਪੈਸੇ ਦਿੰਦਾ, ਫਿਰ ਸੀਬੀਆਈ ਦੇ ਉੱਤੇ ਰੋਕ ਸੀ ਕਿ ਸੀਬੀਆਈ ਮੋਹਾਲੀ ਦੇ ਵਿੱਚ ਐਂਟਰ ਕਿਵੇਂ ਕਰ ਗਈ, ਸੀਬੀਆਈ ਮੋਹਾਲੀ 'ਚ ਨਹੀਂ ਆ ਸਕਦੀ, ਸੀਬੀਆਈ ਚੰਡੀਗੜ੍ਹ ਤੱਕ ਕੰਮ ਕਰ ਸਕਦੀ ਹੈ। ਇਸ ਕਰਕੇ ਉਹਨਾਂ ਨੇ ਜਿਹੜੀ ਚੰਡੀਗੜ੍ਹ 'ਚ ਐਫ ਆਈ ਆਰ ਦਰਜ ਕਰਕੇ ਫੋਨ ਤੇ ਗੱਲ ਕਰਾ ਕੇ ਲਿਆਂਦਾ ਨਾ, ਉਹਦੇ ਉੱਤੇ ਹੈ। ਨਾਲੇ ਦੂਜੀ ਜਿਹੜੀ ਗੱਲ ਹੈ, ਰਿਕਵਰੀ ਹੋਈ ਹੈ। ਹੁਣ ਉਹਦੇ 'ਚ ਬੜਾ ਔਖਾ ਹੋ ਜਾਂਦਾ, ਰਿਕਵਰੀ ਹੋ ਜਾਵੇ ਤੇ ਬਹੁਤ ਔਖਾ ਹੋ ਜਾਂਦਾ ਬਈ ਸਰ ਇਹ ਤਾਂ ਰੈੱਡ ਹੈਂਡਡ ਹੋਇਆ ਕੰਮ, ਇਹ ਤਾਂ ਪੈਸੇ ਉਹਨਾਂ ਨੇ ਕਿਹਾ ਵੀ ਅੱਠ ਫੜ ਲਾ, ਅੱਠ ਅੱਠ ਕਹਿੰਦਾ ਸੀ ਅੱਠ ਫੜ ਲਾ, ਜਿੰਨੇ ਦਿਨ ਦਾ ਫੜ ਲਾ, ਬਾਕੀ ਬਾਅਦ ਚ ਗੱਲ ਕਰਨੀ, ਅੱਠ ਲੈਣੇ ਅੱਠ। ਤੇ ਉਹ ਉਹਨਾਂ ਕੋਲ ਸਾਰੀਆਂ ਚੀਜ਼ਾਂ ਦੀ ਰਿਪੋਰਟ ਆ, ਕਹਿੰਦੇ ਇਹ ਤਾਂ ਸਾਡੇ ਕ੍ਰਾਈਮ ਰੈੱਡ ਹੈਂਡਡ ਫੜਿਆ ਗਿਆ ਸੀ, ਰੈੱਡ ਹੈਂਡਡ ਉਹਨੂੰ ਫੜ ਲਿਆ ਜਿਹਦੇ ਲਈ ਪੈਸੇ ਜਾ ਰਹੇ ਸੀਗੇ। ਉਹ ਜੱਜ ਸਾਹਿਬ ਨੇ ਬਿਲਕੁਲ ਨਕਾਰ ਦਿੱਤਾ ਵੀ ਇੱਕ ਸੀਬੀਆਈ ਦਾ ਅਧਿਕਾਰ ਖੇਤਰ ਹੈਗਾ, ਸੀਬੀਆਈ ਕਰਪਸ਼ਨ 'ਚ ਕੰਮ ਕਰ ਸਕਦੀ ਹੈ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਤੇ ਇਸ ਕਰਕੇ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਸੀਬੀਆਈ ਚੱਲ ਰਹੀ ਹੈ, ਪੰਜਾਬ ਦੇ ਵਿੱਚ ਹੋਰ ਵੀ ਬੜੇ ਅਫਸਰ ਲਪੇਟੇ ਚ ਆਉਣਗੇ, ਕਿਉਂਕਿ ਹਜੇ ਸੀਬੀਆਈ ਨੇ ਉਹ ਜਿਹੜਾ ਅਲਮਾਰੀ ਦਾ ਖਾਨਾ ਸਮਝੋ ਬੰਦ ਰੱਖਿਆ ਹੋਇਆ ਹਜੇ ਹਜੇ ਉਹ ਸਿਰਫ ਭੁੱਲਰ ਵਾਲੇ ਦੇ ਹੀ ਡਾਕੂਮੈਂਟਸ ਕਰਦੇ ਪਏ ਆ। ਜਿਹੜਾ ਕ੍ਰਿਸ਼ਨੂ ਸ਼ਾਰਦਾ ਦਾ ਰਿਮਾਂਡ ਲਿੱਤਾ, ਔਰ ਹਨੀ ਸ਼ਰਮਾ ਦਾ ਵਿੱਚ ਜ਼ਿਕਰ ਹੋਇਆ, ਇਸ ਦਾ ਮਤਲਬ ਕਿਤੇ ਨਾ ਕਿਤੇ ਕਿਸ਼ਨ ਸ਼ਾਰਦਾ ਦੇ ਜ਼ਰੀਏ ਪੰਜਾਬ ਦੇ ਹੋਰ ਅਫਸਰਾਂ ਨੂੰ ਲਪੇਟਣ ਦੀ ਤਿਆਰੀ ਹੋ ਰਹੀ ਹੈ।
ਡਾਕਟਰ ਸਾਹਿਬ, ਹੁਣ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ। ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਕੱਲ ਸੁਣਵਾਈ ਹੋਣੀ ਸੀ, ਹੋਈ ਨਹੀਂ, ਅੱਜ ਕੰਟੀਨਿਊ ਹੋਵੇਗੀ। ਇਹ ਸਮਝ ਨਹੀਂ ਆਇਆ ਸਰ ਕਿ ਦੋ ਦਿਨ ਸੁਣਵਾਈ ਚੱਲਦੀ ਪਈ ਹੈ।
ਨਹੀਂ, ਕਰ ਦਿੰਦੇ ਹੁੰਦੇ ਕਈ ਵਾਰੀ ਜੱਜ ਸਾਹਿਬ ਜਿਹੜੇ ਆ, ਜਿਹਦੇ ਵਿੱਚ ਲੰਬੀ ਬਹਿਸ ਹੋ ਜੇ, ਤਰਕ ਜ਼ਿਆਦਾ ਆ ਜਾਣ, ਐਵੀਡੈਂਸ ਜ਼ਿਆਦਾ ਆ ਜਾਣ, ਉਹ ਬਚਾਅ ਪੱਖ ਦਾ ਵਕੀਲ, ਸਰਕਾਰ ਦੇ ਵਕੀਲ ਜਦੋਂ ਜ਼ਿਆਦਾ ਬਹਿਸ ਕਰ ਲੈਣ, ਲੱਗਿਆ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਹੋ ਗਿਆ, ਕੱਲ੍ਹ ਲਈ ਜੱਜ ਸਾਹਿਬ ਪੈਂਡਿੰਗ ਰੱਖ ਲੈਂਦੇ ਹੁੰਦੇ। ਉਹ ਨਹੀਂ ਜ਼ਰੂਰੀ ਹੁੰਦਾ ਕਿ ਉਹਦੇ ਵਿੱਚ ਫੋਰਸ ਹੁੰਦਾ ਕਿ ਅੱਜ ਦਾ ਫੈਸਲਾ ਅੱਜ ਕਰਨਾ। ਜੱਜਾਂ ਕੋਲ ਬਹੁਤ ਅਧਿਕਾਰ ਹੁੰਦੇ, ਚਾਰ ਦਿਨ ਵੀ ਪੈਂਡਿੰਗ ਰੱਖ ਸਕਦੇ ਆ। ਉਹ ਇਹ ਜ਼ਰੂਰੀ ਨਹੀਂ ਹੈਗਾ, ਕੱਲ੍ਹ ਵੀ ਦੇ ਸਕਦੇ ਸੀ ਫੈਸਲਾ, ਅੱਜ ਵੀ ਦੇ ਸਕਦੇ ਆ। ਉਹ ਠੀਕ ਹੈ, ਕਈ ਵਾਰੀ ਬਹਿਸ ਲੰਬੀ ਚੱਲ ਜਾਂਦੀ ਹੈ, ਹੋਰ ਬੜੇ ਕੇਸ ਹੁੰਦੇ ਆ। ਉਹਨਾਂ ਨੇ ਕਿਹਾ ਹੋਣਾ ਵੀ ਇੱਥੇ ਕੱਲ੍ਹ ਵਿਚਾਰ ਕਰ ਲਾਂਗੇ, ਅੱਜ ਤੁਸੀਂ ਬਹਿਸ ਕਰ ਲਓ। ਫਿਰ ਰਾਤੀ ਫਾਈਲ ਪੜ੍ਹਦੇ ਆ ਪੂਰੀ, ਉਹਦੇ ਲਾ ਪੁਆਇੰਟ ਦੇਖਦੇ ਆ, ਅਥਾਰਟੀਆਂ ਦੇਖਣੀਆਂ ਹੁੰਦੀਆਂ ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀ ਅਥਾਰਟੀ ਕੀ ਕਹਿੰਦੀ ਹੈ, ਸਾਰਾ ਕੁਝ ਦੇਖਣਾ। ਉਹਦੇ ਵਿੱਚ ਵੀ ਜਿਹੜਾ ਵਾ ਅਰਾਊਂਡ ਇਹਨਾਂ ਨੇ ਜਿਹੜਾ ਦੋ ਸੌ ਗਵਾਹ ਵਿੱਚ ਬਣਾਏ ਆ, ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਹੈਗੀ ਆ, ਦੋ ਸੌ ਗਵਾਹ ਵਿੱਚ ਬਣਾਏ ਹੋਏ ਆ ਵੀ ਪੰਜਾਬ ਵਿਜੀਲੈਂਸ ਬਿਊਰੋ ਨੇ। ਇਸ ਤੋਂ ਇਲਾਵਾ ਸੱਤ ਸੌ ਕਰੋੜ ਦੇ ਆਸ-ਪਾਸ ਦੀ ਪ੍ਰਾਪਰਟੀ ਕੀਤੀ ਗਈ ਆ ਉਹਦੇ ਵਿੱਚ, ਬਈ ਸੱਤ ਸੌ ਕਰੋੜ ਆਮਦਨ ਤੋਂ ਵੱਧ ਜਾਇਦਾਦ ਦਾ ਹੈਗਾ। ਤੇ ਇਸ ਕਰਕੇ ਜੱਜ ਵੀ ਕਈ ਵਾਰ ਹੁੰਦੇ ਬਈ ਹੈਵੀ ਫਾਈਲ ਹੈ, ਪੂਰੀ ਫਾਈਲ ਨੂੰ ਸਟੱਡੀ ਕਰਕੇ ਹੀ ਇਹਦੇ ਵਿੱਚ ਡਿਸੀਜਨ ਜੋ ਦੇਣਾ ਦੇਈਏ। ਉਹ ਮੈਨੂੰ ਲੱਗਦਾ ਕਿ ਅੱਜ ਆ ਜਾਏਗਾ, ਉਹਦੇ ਵਿੱਚ ਭਲਕੇ ਫੈਸਲਾ ਕੋਈ ਨਾ ਕੋਈ ਆ ਜਾਏਗਾ ਬਈ ਜਾਂ ਤਾਂ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਜਾਏਗੀ, ਜ਼ਮਾਨਤ ਰੱਦ ਕਰਤੀ ਜਾਊਗੀ, ਦੋਨਾਂ 'ਚ ਇੱਕ ਕੰਮ ਹੋਏਗਾ।
ਡਾਕਟਰ ਸਾਹਿਬ, ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਨਾ ਦੇਣ ਦੀ ਗੱਲ ਚੱਲਦੀ ਹੈ, ਮੈਂ ਹਰ ਵਾਰ ਇੱਕ ਚੀਜ਼ ਜ਼ਰੂਰ ਸੁਣਦਾ ਹਾਂ ਕਿ ਬਿਕਰਮ ਸਿੰਘ ਮਜੀਠੀਆ ਇਸ ਗੱਲੋਂ ਬਦਨਾਮ ਨੇ ਕਿ ਉਹ ਧਮਕੀਆਂ ਬਹੁਤ ਦੇ ਦਿੰਦੇ ਆ। ਇਹ ਕੀ ਮੈਟਰ ਹੈ, ਕਿਉਂ ਉਹਨਾਂ ਨੂੰ ਜ਼ਮਾਨਤ ਨਹੀਂ ਮਿਲ ਰਹੀ? ਹਾਲਾਂਕਿ ਹੁਣ ਤਾਂ ਮਿਲ ਜਾਣੀ ਚਾਹੀਦੀ ਸੀ ਇਨਫੈਕਟ।
ਨਹੀਂ, ਇੱਦਾਂ ਨਹੀਂ ਹੁੰਦਾ। ਇਹ ਤੁਹਾਡੇ ਮਨ ਨੂੰ ਇੱਕ ਲੱਗਦਾ ਹੈ ਕਿ ਅਦਾਲਤਾਂ ਕੋਈ ਪ੍ਰੈਸ਼ਰ 'ਚ ਕੰਮ ਕਰਦੀਆਂ। ਅਦਾਲਤਾਂ ਬਿਲਕੁਲ ਇਹ ਜਿਹੜੀਆਂ ਜੱਜ ਸਾਹਿਬ ਲਾ ਪੁਆਇੰਟ ਦੀ ਗੱਲ ਕਰਦੇ ਆ। ਗੱਲ ਹੈਗੀ ਹੈ ਕਿ ਉਹਦੀ ਚਾਰਜ ਸ਼ੀਟ ਫਾਈਲ ਹੋਈ ਆ ਹੁਣੇ ਅਗਸਤ ਮਹੀਨੇ ਦੇ ਵਿੱਚ, ਅਗਸਤ 'ਚ ਚਾਰਜ ਸ਼ੀਟ ਫਾਈਲ ਹੋਈ ਹੈ, ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਹੈ। ਹੁਣ ਹੁੰਦਾ ਕੀ ਹੈ, ਪ੍ਰਭਾਵਸ਼ਾਲੀ ਹੈ, ਦੋ ਸੌ ਗਵਾਹ ਹੈਗਾ ਵਿੱਚ। ਵਿਜੀਲੈਂਸ ਨੇ ਤਰਕ ਦਿੱਤਾ ਹੋਣਾ ਬਈ ਇਹ ਬਾਹਰ ਆਣਗੇ ਤੇ ਗਵਾਹਾਂ ਨੂੰ ਡਰਾਣਗੇ, ਸਾਡਾ ਕੇਸ ਖਰਾਬ ਹੋਊਗਾ, ਸਾਡੇ ਕੇਸ ਦੀ ਨੁਕਸਾਨ ਹੋਊਗਾ। ਫਿਰ ਜੱਜ ਉਹਦੇ ਵਿੱਚ ਥੋੜਾ ਜਿਹਾ ਕਰ ਲੈਂਦੇ ਆ ਵੀ ਚਲੋ ਠੀਕ ਆ, ਹਜੇ ਥੋੜੀ ਦੇਰ ਰੱਖ ਲਓ, ਇਹਨਾਂ ਨੂੰ ਪੂਰੀ ਇਨਵੈਸਟੀਗੇਸ਼ਨ ਫਾਈਨਲ ਕਰ ਲੈਣ ਦਿਓ, ਗਵਾਹ ਗਵੂਹ ਜਿਹੜੇ ਹੋਰ ਕੰਮ ਕਰਨ ਵਾਲੇ ਆ, ਕੋਈ ਸਫਾ ਮਿਸਲ ਤੇ ਲਿਆਉਣ ਵਾਲੀਆਂ ਚੀਜ਼ਾਂ ਹੈਗੀਆਂ ਜਾਂ ਹੋਰ ਸਪਲੀਮੈਂਟਰੀ ਦੇਣ ਵਾਲੀਆਂ ਚੀਜ਼ਾਂ ਉਹ ਦੇ ਲਓ, ਤਾਂ ਕਿ ਉਸ ਤੋਂ ਪਹਿਲਾਂ ਨਾ ਕੀਤਾ ਜਾਵੇ। ਜ਼ਰੂਰੀ ਨਹੀਂ ਹੁੰਦਾ। ਹਾਂ, ਹੁਣ ਉਹਦੇ 'ਚ ਪ੍ਰਾਪਰਟੀ ਛੋਟੀ ਹੋਵੇ, ਕਰੋੜ, ਦੋ ਕਰੋੜ, ਚਾਰ ਕਰੋੜ, ਪੰਜ ਕਰੋੜ, ਦਸ ਕਰੋੜ, ਪੰਜਾਹ ਕਰੋੜ ਦੀ ਪ੍ਰਾਪਰਟੀ ਹੋਵੇ ਤਾਂ ਛੋਟੀ ਫਾਈਲ ਬਣ ਜਾਂਦੀ। ਹੁਣ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਹੈ, ਦੋ ਸੌ ਗਵਾਹ ਹੈ, ਇਸ ਕਰਕੇ ਉਹਦੇ ਵਿੱਚ ਥੋੜਾ ਜਿਹਾ ਟਾਈਮ ਲੱਗ ਜਾਂਦਾ ਹੁੰਦਾ। ਵਿਜੀਲੈਂਸ ਵੀ ਤਰਕ ਦਿੰਦੀ ਹੈ ਵੀ ਸਾਡੇ ਗਵਾਹ ਜਿਹੜੇ ਆ ਉਹਨਾਂ ਨੂੰ ਡਰਾ ਸਕਦੇ, ਕਿਉਂਕਿ ਇਹ ਬਿਕਰਮ ਮਜੀਠੀਆ ਨੇ ਪੰਜਾਬ ਦੇ ਸਾਬਕਾ ਮੰਤਰੀ ਨੇ ਔਰ ਇਹਨਾਂ ਦੀ ਧਰਮ ਪਤਨੀ ਗਰਨੀਤ ਕੌਰ ਮਜੀਠੀਆ ਪੰਜਾਬ ਦੀ ਐਮ ਐਲ ਏ ਹੈਗੀ ਆ, ਅਕਾਲੀ ਦਲ ਦੇ ਤਗੜੇ ਲੀਡਰ ਨੇ, ਇਹ ਸਾਡੇ ਤੇ ਕੋਈ ਨਾ ਕੋਈ ਨੁਕਸਾਨ ਕਰ ਸਕਦੇ ਗਵਾਹਾਂ ਦਾ। ਇਸ ਕਰਕੇ ਥੋੜਾ ਜੱਜ ਵੀ ਕਹਿੰਦੇ ਚਲੋ ਫਿਰ ਠੀਕ ਹੈ, ਥੋੜੀ ਕਸਟਡੀ ਹੋਰ ਘਟਾ ਲਓ, ਜੁਡੀਸ਼ੀਅਲ ਕਸਟਡੀ 'ਚ ਰੱਖ ਲਓ ਥੋੜ੍ਹੀ ਦੇਰ ਹੋਰ, ਤਦ ਤੱਕ ਤੁਸੀਂ ਆਪਣਾ ਕੰਮ ਪੂਰਾ ਕਰ ਲਓ, ਫਿਰ ਇਹਨਾਂ ਨੂੰ ਦੇਖ ਲਾਂਗੇ ਬੇਲ ਕਦੋਂ ਦੇ ਸਕਦੇ, ਦੇ ਦਿੰਦੇ ਆ। ਉਹਦੇ 'ਚ ਇਸ ਕਰਕੇ ਲੇਟ ਹੋ ਗਿਆ, ਅਦਰਵਾਈਜ਼ ਲੇਟ ਨਹੀਂ ਹੁੰਦਾ ਇੰਨਾ।
ਡਾਕਟਰ ਸਾਹਿਬ, ਵੈਸੇ ਬਾਦਲ ਪਰਿਵਾਰ ਦੀ ਗੱਲ ਕਰੀਏ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਪਤਨੀ, ਇਹ ਸਾਰਾ ਕੁਝ ਅੰਡਰ ਇੰਟਰੋਗੇਸ਼ਨ ਸੀ, ਉਹਨਾਂ ਦਾ ਪਰਿਵਾਰ ਈਵਨ ਅੰਡਰ ਇੰਟਰੋਗੇਸ਼ਨ ਸੀ ਔਰ ਕਹਿੰਦੇ ਸਾਰੇ ਪੰਜਾਬ ਦੇ ਵਿੱਚ ਛਾਪੇਮਾਰੀਆਂ ਮਾਰ-ਮਾਰ ਕੇ ਤੇ ਲੱਭ ਲੈਂਦਾ ਸੀ ਸਾਰਾ ਕੁਝ, ਪਰ ਤਾਂ ਵੀ ਉਹ ਨਿਕਲ ਗਏ ਸੀ ਉਸ ਮਾਮਲੇ ਚੋਂ। ਪਰ ਬਿਕਰਮ ਸਿੰਘ ਮਜੀਠੀਆ ਖੱਕ ਸੂਤੇ ਫਸੇ।
ਗੱਲ ਨਹੀਂ ਸਮਝਦੇ ਹੋ, ਨਿਕਲੇ ਕਿਉਂ ਸੀਗੇ ਸਭ ਕਿਸੇ ਨੂੰ ਨਹੀਂ ਪਤਾ। ਇੱਕ ਦਿਨ ਮੇਰੇ ਨਾਲ ਇੰਟਰਵਿਊ ਕਰਿਓ, ਮੈਂ ਸਾਰੇ ਫੈਕਟਸ ਲਿਆ ਕੇ ਕਹੂੰਗਾ ਨਿਕਲੇ ਕਿਉਂ ਸੀ। ਸਰਕਾਰ ਬਦਲ ਗਈ ਦੋ ਹਜ਼ਾਰ ਸੱਤ ਦੇ ਵਿੱਚ, ਜਿਹੜੇ ਅਫਸਰਾਂ ਨੇ ਗਵਾਹੀਆਂ ਦਿੱਤੀਆਂ ਸੀ, ਜਿਹੜੇ ਅਫਸਰ ਵਿੱਚ ਸੀਗੇ, ਉਹ ਸਾਰੇ ਮੁੱਕਰੇ ਆ, ਹੋਸਟਾਈਲ ਹੋਏ ਆ ਅਫਸਰ। ਉਹਨਾਂ ਨੇ ਗਵਾਹੀਆਂ ਆਪਣੀਆਂ ਮੁੱਕਰੀਆਂ ਕੋਰਟਾਂ ਦੇ ਵਿੱਚ ਜਾ ਕੇ, ਤਦ ਕਰਕੇ ਉਹ ਬਰੀ ਹੋਏ ਆ। ਤੇ ਜੇ ਗਵਾਹ ਖੜੇ ਰਹਿੰਦੇ, ਐਸਪੀ ਰੈਂਕ ਤੱਕ ਦੇ ਗਵਾਹ ਮੁੱਕਰੇ ਆ ਉਹਦੇ ਵਿੱਚ, ਜੱਜ ਸਾਹਿਬ ਨੇ ਉਹਨਾਂ ਬਾਰੇ ਲਿਖਿਆ ਵੀ ਆ ਬਈ ਗਵਾਹ ਮੁੱਕਰੇ ਨੇ ਸਰਕਾਰ ਤੇ। ਹੁਣ ਇਹ ਮੰਨ ਲਓ ਦੋ ਸੌ ਗਵਾਹ ਹੈਗੇ ਆ, ਸਰਕਾਰ ਕੱਲ ਨੂੰ ਕੋਈ ਹੋਰ ਆ ਜਾਂਦੀ ਆ, ਅਕਾਲੀ ਦਲ ਦੀ ਆ ਜਾਂਦੀ ਆ, ਦੋ ਸੌ ਗਵਾਹ ਰਹਿਣੇ ਥੋੜਾ ਵਿੱਚੋਂ। ਇਹ ਤਾਂ ਸਰਕਾਰ ਹੈ, ਹਕੂਮਤ ਹੈ, ਹਕੂਮਤ ਹੈ, ਰਾਜੇ ਨੇ ਸਟੇਟ ਦੇ, ਜੋ ਮਰਜ਼ੀ ਕਰ ਸਕਦੇ ਨੇ, ਫਿਰ ਫਿਰ ਸਰਕਾਰੀ ਗਵਾਹ ਵੀ ਨਹੀਂ ਖੜਨੇ। ਤੇ ਇਸ ਕਰਕੇ ਇਹ ਚੀਜ਼ਾਂ ਨੂੰ ਮੈਂ ਦੇਖਿਆ ਹੋਇਆ ਅੱਖੀ, ਉਸ ਕੇਸ ਦੀ ਤਾਂ ਮੈਨੂੰ ਬਰੀਕੀ ਨਾਲ ਤਹਿਕੀਕਾਤ ਦਾ ਪਤਾ। ਦੋ ਹਜ਼ਾਰ ਤਿੰਨ ਦੇ ਵਿੱਚ, ਦੋ ਹਜ਼ਾਰ ਦੋ ਤਿੰਨ ਚ ਜੋ ਕੈਪਟਨ ਅਮਰਿੰਦਰ ਸਿੰਘ ਨੇ ਪਰਚੇ ਦਿੱਤੇ, ਕਿਉਂਕਿ ਅਦਾਲਤ ਦੇ ਵਿੱਚ ਤਾਂ ਇੱਕ ਦਿਨ ਤੇ ਫੈਸਲਾ ਹੋ ਨਹੀਂ ਜਾਣਾ, ਪੰਜ ਸੱਤ ਸਾਲ ਲੱਗ ਜਾਂਦੇ ਆ। ਅਗਲੇ ਹਕੂਮਤ ਬਦਲ ਗਈ, ਨਾਲ ਹੀ ਅਫਸਰ ਬਦਲ ਗਏ। ਅਫਸਰਾਂ ਨੇ ਸਲੂਟ ਤਾਂ ਸਰਕਾਰ ਨੂੰ ਦੇਣਾ, ਅਫਸਰਾਂ ਨੇ ਸਲੂਟ ਸਰਕਾਰ ਨੂੰ ਦੇਣਾ, ਅਫਸਰਾਂ ਨੇ ਸਲੂਟ ਕੈਪਟਨ ਨੂੰ ਨਹੀਂ ਦੇਣਾ ਸੀ ਉਦੋਂ। ਉਹਨਾਂ ਨੇ ਪਹਿਲੇ ਦਿਨ ਹੀ ਜਦੋਂ ਸਲੂਟ ਦਿੱਤਾ, ਨਾਲ ਹੀ ਸ਼ਾਮੀ ਡਿਸਾਈਡ ਹੋ ਗਿਆ, ਚੱਕੋ ਫਾਈਲਾਂ, ਦੇਖੋ ਕੀ ਕਰਨਾ ਕੀ ਨਹੀਂ ਕਰਨਾ। ਤੇ ਉਹਨਾਂ ਨੇ ਉਸ ਹਿਸਾਬ ਨਾਲ ਉਹ 'ਚੋਂ ਜਿੱਦਾਂ ਟੈਕਨੀਕਲੀ ਕੀਤਾ ਵੀ ਇਹਦੀ ਗਵਾਹੀ ਮੁਕਰਵਾ ਲਓ, ਇਹਦੀ ਗਵਾਹੀ ਟੇਢੀ ਕਰ ਦਿਓ, ਉਹਦੀ ਮੇਢੀ ਕਰ ਦਿਓ, ਤੇ ਉਸ ਕਰਕੇ ਬਰੀ ਹੋਏ ਆ। ਉਹ ਇਦਾਂ ਨਹੀਂ ਬਰੀ ਹੋਏ ਕਿ ਜਿਹੜਾ ਵਾ ਮਤਲਬ ਜੱਜ ਸਾਹਿਬ ਨੇ ਉੱਦਾਂ ਬਰੀ ਕਰਤਾ, ਜਦੋਂ ਗਵਾਹੀ ਹੈ ਨਹੀਂ ਗਏ। ਜਿਹੜੀ ਜੁਡੀਸ਼ਰੀ ਸਿਸਟਮ ਹੈ ਇੰਡੀਆ ਦਾ, ਉਹ ਗਵਾਹੀਆਂ ਦੇ ਸਿਰ ਤੇ ਚੱਲਦਾ, ਉਹ ਤੱਥਾਂ ਦੇ ਆਧਾਰ ਤੇ ਚੱਲਦਾ।
ਹੂੰ
ਤੇ ਜੇ ਸਾਹਮਣੇ ਗਵਾਹ ਹੀ ਨਹੀਂ ਖੜਾ, ਜੇ ਗਵਾਹ ਹੀ ਨਹੀਂ ਹੈਗਾ, ਤੇ ਜੱਜ ਸਾਹਿਬ ਨੇ ਸਜ਼ਾ ਕਿਹਨੂੰ ਦੇਣੀ?
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਇਹਨਾਂ ਦੋ ਮਾਮਲਿਆਂ ਦੀ ਭਵਿੱਖ ਕੀ ਕਹਿੰਦਾ ਉਹ ਸਮੇਂ ਤੇ ਨਿਰਭਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।